ਪੰਜਾਬ ਸਰਕਾਰ ਵੱਲੋਂ ਸੂਬੇ ਦੇ ਵਿੱਚ ਨੌਜਵਾਨਾਂ ਨੂੰ ਰੁਜ਼ਗਾਰ ਦੇਣ ਦਾ ਸਿਲਸਿਲਾ ਜਾਰੀ ਹੈ। ਮੋਹਾਲੀ ਦੇ ਵਿੱਚ ਵੱਖ-ਵੱਖ ਵਿਭਾਗਾਂ ਦੇ 916 ਨੌਜਵਾਨ ਮੁੰਡੇ ਕੁੜੀਆਂ ਨੂੰ ਨਿਯੁਕਤੀ ਪੱਤਰ ਵੰਡੇ ਗਏ। ਇਸ ਮੌਕੇ ਮੁੱਖ ਮੰਤਰੀ Bhagwant Mann ਨੇ ਨੌਜਵਾਨਾਂ ਨਾਲ ਸਿੱਧੀ ਗੱਲਬਾਤ ਵੀ ਕੀਤੀ।
ਪੰਜਾਬ ਸਰਕਾਰ ਦਾ ਮਿਸ਼ਨ ਰੁਜ਼ਗਾਰ ਜਾਰੀ ਹੈ, ਜਿਸ ਦਾ ਮਕਸਦ ਪੰਜਾਬ ਦੀ ਜਵਾਨੀ ਨੂੰ ਪੈਰਾਂ ਸਿਰ ਖੜ੍ਹਾ ਕਰਨ ਲਈ ਨੌਕਰੀਆਂ ਦੇ ਸਮਰੱਥ ਬਣਾਉਣਾ ਹੈ। ਇਸ ਤਹਿਤ ਮੋਹਾਲੀ ਵਿਖੇ ਵੱਖ-ਵੱਖ ਵਿਭਾਗਾਂ ਦੇ 916 ਨੌਜਵਾਨ ਮੁੰਡੇ ਕੁੜੀਆਂ ਨੂੰ ਨਿਯੁਕਤੀ ਪੱਤਰ ਵੰਡੇ ਗਏ। ਸਭ ਨੂੰ ਤਨਦੇਹੀ ਦੇ ਨਾਲ ਪੰਜਾਬੀਆਂ ਦੀ ਸੇਵਾ ਕਰਨ ਲਈ ਸ਼ੁਭਕਾਮਨਾਵਾਂ ਦਿੱਤੀਆਂ ਗਈਆਂ। ਮੁੱਖ ਮੰਤਰੀ Bhagwant Mann ਨੇ ਇਸ ਮੌਕੇ ਕਿਹਾ ਕਿ ਹੁਣ ਤੱਕ 63,943 ਨੌਜਵਾਨਾਂ ਨੂੰ ਬਿਨਾਂ ਰਿਸ਼ਵਤ ਤੇ ਬਿਨਾਂ ਸਿਫਾਰਿਸ਼ ਸਰਕਾਰੀ ਨੌਕਰੀਆਂ ਦੇ ਚੁੱਕੇ ਹਾਂ। ਆਉਣ ਵਾਲੇ ਦਿਨਾਂ ਵਿੱਚ ਵੀ ਮਿਸ਼ਨ ਰੁਜ਼ਗਾਰ ਤਹਿਤ ਇਸੇ ਤਰ੍ਹਾਂ ਨੌਜਵਾਨਾਂ ਦੇ ਹੱਥਾਂ ਵਿੱਚ ਨਿਯੁਕਤੀ ਪੱਤਰ ਦੇਣ ਦਾ ਸਿਲਸਿਲਾ ਜਾਰੀ ਰਹੇਗਾ।
ਸਵਾਗਤ ਸਵਾਗਤ ਪੰਜਾਬ ਸਰਕਾਰ ਦੇ ਪਰਿਵਾਰ ਦੇ ਵਿੱਚ। ਅੱਜ ਜਿੰਨੇ ਵੀ ਡਾਕਟਰ ਸਾਹਿਬਾਨ, ਜਿੰਨੇ ਵੀ ਸਟਾਫ ਨਰਸਸ ਜਾਂ ਮੈਡੀਕਲ ਦਾ ਜਿੰਨਾ ਵੀ ਸਟਾਫ, ਅੱਜ 916 ਜਿਹੜੇ ਵੱਖ-ਵੱਖ ਮੈਡੀਕਲ ਵਿਭਾਗ ਨਾਲ ਤੇ ਵੈਟਨਰੀ ਤੇ ਡਰਾਫਟਸਮੈਨ, ਜੂਨੀਅਰ ਇੰਜੀਨੀਅਰ ਹੈ ਨਾ, ਫਾਇਰਮੈਨ, ਡਰਾਈਵਰ ਆਪਰੇਟਰ 57, ਉਹ ਵੀ ਦੂਸਰੇ ਡਿਪਾਰਟਮੈਂਟਾਂ ਦੇ ਵੀ ਨੇ, ਸਿਵਲ ਐਵੀਏਸ਼ਨ ਤੇ ਵੀ ਟੈਕਨੀਸ਼ੀਅਨ ਹੈ ਨਾ, ਉਹ ਵੀ ਨੇ। ਤੇ ਹੁਣ ਤੱਕ ਇਹ ਗਿਣਤੀ ਜਿਹੜੀ ਹੈ ਨੌਕਰੀਆਂ ਦੀ, ਜਿਸ ਤਰ੍ਹਾਂ ਤੁਸੀਂ ਦੱਸਿਆ ਕਿ ਨੌਕਰੀਆਂ ਵਾਸਤੇ ਇਕੱਲੇ ਪੇਪਰ ਦੇ ਆਓ, ਰਿਜ਼ਲਟ ਵੀ ਸਰਕਾਰ ਤੁਹਾਨੂੰ ਦੱਸਦੀ ਹੈ ਤੇ ਨਾਲ ਸੱਦਾ ਪੱਤਰ ਵੀ ਸਰਕਾਰ ਹੀ ਤੁਹਾਨੂੰ ਦਿੰਦੀ ਹੈ ਕਿ ਆ ਜਾਓ ਭਾਈ, ਤੁਹਾਡੀ ਨੌਕਰੀ 'ਚ ਸਿਲੈਕਸ਼ਨ ਹੋ ਗਈ। ਹੁਣ ਤੱਕ 63,943 ਹੋ ਚੁੱਕੀ ਆਪਣੀ ਗਿਣਤੀ। ਮੈਂ 64,000 ਵੀ ਕਹਿ ਸਕਦਾ ਸੀ, ਕਹਿਣਾ ਹੋਵੇ ਲੱਖ ਵੀ ਕਹਿ ਦਿਓ, ਪਰ ਜਿੰਨੇ ਹੁੰਦੇ ਨੇ ਮੈਂ ਉਨੇ ਹੀ ਦੱਸਦਾ। ਕੱਲ੍ਹ ਨੂੰ ਜੇ 200 500 ਹੋਰ ਵੱਧ ਗਿਆ ਤਾਂ ਇਹਦੇ ਵਿੱਚ ਹੀ ਉਨਾ ਹੀ ਐਡ ਕੀਤਾ ਜਾਊਗਾ। ਸੋ ਮੈਨੂੰ ਅੱਛਾ ਲੱਗਿਆ ਕਿ ਤੁਸੀਂ ਇੱਥੇ ਅੱਜ ਪਹੁੰਚੇ ਹੋ, ਸਾਰਿਆਂ ਦਾ ਸਵਾਗਤ ਹੈ। ਗੱਲ ਇਹ ਨਹੀਂ ਹੈਗੀ ਕਿ ਕੋਈ ਨੌਕਰੀ ਮਿਲ ਗਈ, ਗੱਲ ਇਹ ਨਹੀਂ ਹੈਗੀ ਕਿ ਮੈਂ ਪੇਪਰ ਦਿੱਤਾ ਸੀ ਤੇ ਮੈਨੂੰ ਇੱਦਾਂ ਹੀ। ਗੱਲ ਇਹ ਹੈ ਕਿ ਇਦੋਂ ਪਹਿਲਾਂ ਕਿਉਂ ਨਹੀਂ ਹੋਇਆ ਇਹ ਕੰਮ। ਤੁਸੀਂ ਦੇਖ ਲਓ ਕਿੰਨਾ 75 77ਵਾਂ ਜਨਮ, ਆਪਣਾ 77ਵਾਂ ਸੰਵਿਧਾਨ ਦਾ ਜਨਮ ਦਿਨ ਕਹਿ ਲਓ ਜਾਂ ਸੰਵਿਧਾਨ ਦਾ ਗਣਤੰਤਰ ਦਿਨ ਕਹਿ ਲਓ, ਆਪਾਂ 77ਵਾਂ ਮਨਾਇਆ ਪਿਛਲੀ 26 ਜਨਵਰੀ ਨੂੰ। ਸੰਵਿਧਾਨ ਲਾਗੂ ਹੋ ਗਿਆ ਸੀ 1950 'ਚ।
ਪਰ ਸੰਵਿਧਾਨ 'ਚ ਤਾਂ ਸਾਰੇ ਹੱਕ ਦਿੱਤੇ ਹੋਏ ਨੇ, ਪਰ ਬਾਹਰ ਸਾਨੂੰ ਉਹ ਹੱਕ ਨਹੀਂ ਮਿਲੇ ਵੀ ਜੇ ਮੇਰੇ ਇੰਨੇ ਨੰਬਰ ਆ ਗਏ ਤਾਂ ਮੇਰਾ ਹੱਕ ਬਣਦਾ, ਮੈਰਿਟ ਮੁਤਾਬਕ ਮੇਰਾ ਹੱਕ ਬਣਦਾ। ਉਹਨਾਂ ਹੱਕਾਂ ਨੂੰ ਖੋਹ ਲਿਆ ਗਿਆ ਜਾਂ ਉਹਨਾਂ ਤੇ ਡਾਕਾ ਮਾਰ ਲਿਆ ਗਿਆ, ਗ੍ਰੈਬਿੰਗ ਕਰ ਲਈ ਗਈ ਉਹਨਾਂ ਹੱਕਾਂ ਦੀ ਕਿ ਨਹੀਂ, ਇਹ ਤਾਂ ਮੇਰੇ ਚਹੇਤਿਆਂ ਨੂੰ ਹੀ ਮਿਲਣਗੇ ਬਸ, ਇਹ ਤਾਂ ਜਿਹੜਾ ਪੈਸੇ ਦੇਊਗਾ ਉਹਨੂੰ ਹੀ ਮਿਲਣਗੇ। ਸ਼ਹੀਦ ਆਜ਼ਮ ਭਗਤ ਸਿੰਘ, ਰਾਜਗੁਰੂ, ਸੁਖਦੇਵ, ਲਾਲਾ ਲਾਜਪਤ ਰਾਏ ਜੀ, ਗਦਰੀ ਬਾਬੇ, ਕੂਕਾ ਲਹਿਰ, ਬੱਬਰ ਅਕਾਲੀ ਲਹਿਰ, ਪਗੜੀ ਸੰਭਾਲ ਜੱਟਾ, ਕਿੰਨੀਆਂ ਹੀ ਲਹਿਰਾਂ ਜਿਹੜੀਆਂ ਇਕੱਲੇ ਪੰਜਾਬ ਤੋਂ ਚੱਲੀਆਂ। ਉਹਨਾਂ ਨੇ ਸੋਚਿਆ ਹੋਊਗਾ ਕਦੇ ਵੀ ਅਸੀਂ ਦੇਸ਼ ਨੂੰ ਇਸ ਕਰਕੇ ਆਜ਼ਾਦ ਕਰਾਉਣਾ ਹੈ, ਅੰਗਰੇਜ਼ਾਂ ਨੂੰ ਇਸ ਕਰਕੇ ਕੱਢਣਾ ਹੈ ਕਿ ਤੁਸੀਂ ਜਾਓ, ਇਹ ਤੋਂ ਬਾਅਦ ਸਾਡੇ ਵਾਲੇ ਆ ਜਾਣਗੇ, ਤੁਹਾਡੇ ਤੋਂ ਵੀ ਵੱਧ ਧੱਕਾ ਸਾਡੇ ਲੋਕਾਂ ਨਾਲ ਸਾਡੇ ਵਾਲੇ ਹੀ ਕਰਨਗੇ। ਕਦੇ ਸੋਚਿਆ ਹੋਊਗਾ ਉਹਨਾਂ ਨੇ? ਵੀ ਸ਼ਹੀਦ ਆਜ਼ਮ ਭਗਤ ਸਿੰਘ ਨੂੰ ਸੋਚ ਲਈਏ ਤਾਂ ਉਹਨਾਂ ਨੇ ਕੀ ਲਿਖਿਆ ਆਪਣੀ ਕਿਤਾਬ 'ਚ? ਉਹਨਾਂ ਨੇ ਲਿਖਿਆ ਕਿ ਮੈਨੂੰ ਇਸ ਗੱਲ ਦਾ ਕੋਈ ਡਰ ਨਹੀਂ ਤੇ ਇਸ ਗੱਲ ਦੀ ਕੋਈ ਚਿੰਤਾ ਨਹੀਂ ਕਿ ਦੇਸ਼ ਆਜ਼ਾਦ ਹੋਊਗਾ ਜਾਂ ਨਾ, ਦੇਸ਼ ਤਾਂ ਆਜ਼ਾਦ ਹੋਊਗਾ, ਪਰ ਮੈਨੂੰ ਇਸ ਗੱਲ ਦਾ ਬਹੁਤ ਡਰ ਹੈ ਤੇ ਇਸ ਗੱਲ ਦੀ ਮੈਨੂੰ ਬਹੁਤ ਚਿੰਤਾ ਹੈ ਕਿ ਆਜ਼ਾਦੀ ਤੋਂ ਬਾਅਦ ਦੇਸ਼ ਕਿਹੜੇ ਹੱਥਾਂ 'ਚ ਆਊਗਾ, ਕਿਤੇ ਆਹੀ ਕੰਮ ਤਾਂ ਨਹੀਂ ਸ਼ੁਰੂ ਹੋ ਜਾਊਗਾ। ਤੇ ਹੋ ਗਿਆ ਫਿਰ, ਆ ਖੜੇ ਹਾਂ ਅਜੇ ਤੱਕ, ਸੀਵਰੇਜ, ਛੱਪੜ, ਟੋਬੇ, ਹਜੇ ਤੱਕ ਉੱਥੇ ਖੜੇ ਹਾਂ। ਆਪਣੇ ਤੋਂ ਬਾਅਦ ਚ ਸਿੰਗਾਪੁਰ ਆਜ਼ਾਦ ਹੋਇਆ ਹੈ, ਆਪਣੇ ਤੋਂ ਬਾਅਦ ਚ ਆਜ਼ਾਦ ਹੋ ਕੇ ਮੁਲਕ ਜਿਹੜੇ ਨੇ ਆ ਯੂਕਰੇਨ, ਜਿੱਥੇ MBBS ਕਰਨ ਜਾਂਦੇ ਹੋ ਤੁਸੀਂ ਤਾਂ ਮੈਡੀਕਲ ਫੀਲਡ ਨੂੰ ਬਿਲੋਂਗ ਕਰ, ਆਪਣੇ ਤੋਂ ਬਾਅਦ ਚ ਆਜ਼ਾਦ ਹੋ ਕੇ ਤਾਂ ਕਿੱਥੇ ਤੱਕ ਪਹੁੰਚ ਗਏ? ਅਸੀਂ ਉੱਥੇ ਹੀ ਖੜੇ ਹਾਂ ਜੀ। ਸੋ ਜੇ ਆਪਾਂ ਸ਼ਹੀਦਾਂ ਦੇ ਸੁਪਨਿਆਂ ਦੀ ਆਜ਼ਾਦੀ ਲੈ ਕੇ ਆਉਣੀ ਹੈ, ਉਹਦੇ ਵਾਸਤੇ ਤੁਹਾਨੂੰ ਵੀ ਆਜ਼ਾਦੀ ਘੁਲਾਟੀਏ ਬਣਨਾ ਪਊਗਾ। ਸੁਪਨੇ ਘੁਲਾਟੀਏ ਕਹਿ ਲਓ ਚਲੋ ਇਹਨਾਂ ਨੂੰ ਵੀ ਜੀ ਸ਼ਹੀਦਾਂ ਦੇ ਸੁਪਨਿਆਂ ਦੇ ਘੁਲਾਟੀਏ ਹਾਂ ਅਸੀਂ, ਕਿਉਂਕਿ ਕੋਈ ਨਾ ਕੋਈ ਸਵਾਲ ਤਾਂ ਆਜ਼ਾਦੀ ਆਈ ਨਹੀਂ ਤਾਂ ਮਤਲਬ ਜੀ, ਪਰ ਸੁਪਨਿਆਂ ਦੀ ਆਜ਼ਾਦੀ ਤਾਂ ਨਹੀਂ ਆਈ ਨਾ। ਸ਼ਹੀਦਾਂ ਦੇ ਸੁਪਨੇ ਲਿਆਉਣ ਦੀ ਕੋਸ਼ਿਸ਼ ਕਰ ਰਹੇ ਹਾਂ।
ਪੰਜਾਬ ਸਰਕਾਰ ਦਾ ਮਕਸਦ ਪੰਜਾਬ ਦੀ ਜਵਾਨੀ ਨੂੰ ਰੁਜ਼ਗਾਰ ਦੇਣਾ ਹੈ ਤੇ ਪੰਜਾਬ ਸਰਕਾਰ ਦੀ ਇਹ ਮੁਹਿੰਮ ਲਗਾਤਾਰ ਜਾਰੀ ਹੈ। News desk report, Zee Media.